ਇਹ ਉਹ ਬੰਦਾ ਵਾ ਜਿਹਦੀ ਵੀਡੀਓ ਦੋਵਾਂ ਜੀਆਂ ਦੀ ਪਾਈ ਸੀ ਮੈਂ ਜਦੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ, ਤੇ ਲੱਖਾਂ ਲੋਕਾਂ ਨੇ ਵੇਖੀ ਆ। ਬੋਲ ਭਈ, ਧੰਨਵਾਦ ਕਰ ਲੋਕਾਂ ਦਾ।
ਧੰਨਵਾਦ ਕਰਦੇ ਲੋਕਾਂ ਦਾ।
Thank you ਕਰ।
Thank you, ਤੁਹਾਨੂੰ ਹੀ ਕਰਨਾ ਤੇ ਹੋਰ ਕਿਹਨੂੰ ਕਰਨਾ ਹੈ? Thank you Raju by.
Thank you. ਹੁਣ ਮੇਰਾ ਨਾਂ ਰਾਜੂ ਨਹੀਂ ਗਾ।
ਹਾਂ।
ਮੇਰਾ ਨਾਂ ਹੈਗਾ ਵਾ, ਹੁਣ ਚੱਲਦਾ ਵਾ ਸੋਸ਼ਲ ਮੀਡੀਆ 'ਚ Sukhraj.Aulakh।
ਅੱਛਾ, ਉਹ ਕਿਹੜੇ ਤੁਹਾਡਾ ਨਾਂ?
ਪਹਿਲਾਂ ਮੇਰਾ ਰਾਜੂ ਵਾਂ ਵਾਲਾ ਚੱਲਦਾ ਸੀ ਨਾ ਨਾਂ।
ਠੀਕ ਆ।
15 ਕੁ ਸਾਲ ਰਾਜੂ ਵਾਂ ਵਾਲਾ ਚੱਲਿਆ, 10-15 ਸਾਲ ਨਾ।
ਠੀਕ ਆ।
ਮੁੜ ਕੇ ਹੁਣ Sukhraj.Aulakh ਹੀ ਚੱਲਦਾ ਵਾ, ਜੋ ਮਤਲਬ ਰੱਖਿਆ, ਠੀਕ ਆ?
ਅੱਛਾ।
ਤੇ ਹੁਣ ਤੂੰ ਫਿਰ ਦੁਬਾਰਾ ਮੇਰਾ ਧੰਨਵਾਦ ਕਰਨਾ ਪਊਗਾ।
ਧੰਨਵਾਦ।
ਔਲਖ ਸਾਹਿਬ ਕਹਿ thank you.
Aulakh ਸਾਹਿਬ, ਧੰਨਵਾਦ ਜੀ।
ਨਹੀਂ, thank you.
Thank you.
Thank you, Aulakh Sahib.
ਜੀ। ਹਾਂਜੀ।
ਔਲਖ, ਔਲਖ, ਔਲਾ, ਔਲਾ ਨਹੀਂ, ਔਲਖ ਸਾਹਿਬ।
ਔਲਖ ਸਾਹਿਬ, ਤੁਹਾਡਾ ਧੰਨਵਾਦ।
Thank you ਆਖਿਆ।
Thank you.
ਨਾ, ਨਾ, ਇਕੱਠਾ ਬੋਲ, ਔਲਖ ਸਾਹਿਬ, thank you.
ਕਿਸ ਤਰ੍ਹਾਂ?
ਔਲਖ ਸਾਹਿਬ, thank you.
Thank you.
Aulakh Sahib ji, thank you.
Thank you ਜੀ।
ਔਲਖ ਸਾਹਿਬ ਤਾਂ ਬੋਲਦਾ ਨਹੀਂ ਆ।
ਔਲਖ ਜੀ, thank you.
ਓਏ ਔਲਾ ਨਹੀਂ, ਔਲਾ ਨਹੀਂ, ਔਲਖ ਸਾਹਿਬ, thank you.
ਚਲੋ ਘਰੇ ਕਰਨੀ।
ਨਾ, ਇੱਥੇ ਪਹਿਲਾਂ ਬੋਲ ਪਹਿਲਾਂ, ਮੈਂ ਫਿਰ ਗੱਡੀ ਰੋਕ ਦੇਣੀ ਨਹੀਂ ਤੇ।
ਇਹ ਰਾਜੂ ਬਾਈ ਕਹਿੰਦੇ ਕੋਈ ਨਹੀਂ।
ਨਾ, ਔਲਖ ਸਾਹਿਬ।
ਔਲਖ ਸਾਹਿਬ ਦਾ ਧੰਨਵਾਦ।
Thank you.
Thank you.
ਨਾ, ਇਕੱਠੇ ਬੋਲਣਾ।
ਅੱਛਾ, ਫਿਰ।
ਔਲਖ ਸਾਹਿਬ, thank you.
Aulakh ਸਾਹਿਬ ਤੁਹਾਡਾ thank you.
O very good, ਤਾੜੀਆਂ, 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 ਨਾਈਸ, ਨਾਈਸ। ਹੁਣ ਤੂੰ ਇੱਕ ਸੋਨੂ ਸੀਤੋਵਾਲ ਨੂੰ
ਧੰਨਵਾਦ।
ਨਾ, ਸੋਨੂ ਸੀਤੋਵਾਲ ਨੂੰ ਵਾਇਰਲ ਕਰਦੇ ਜੇ।
ਹਾਂ।
ਜਾਂ ਕਿ ਸੋਨੂ ਸੀਤੋਵਾਲ ਦੀ ਸਪੋਰਟ ਕਰਦੇ ਜੇ।
ਸਪੋਰਟ ਕਰਦੇ, ਹਾਂਜੀ।
ਉਹਨਾਂ ਮੈਨੂੰ ਵੀ ਮੇਰੀ ਸਪੋਰਟ ਕਰੋ।
ਮੇਰੀ ਸਪੋਰਟ ਕਰੋ।
ਮੇਰੀ ਸਪੋਰਟ ਕਰੋ।
ਹਾਂਜੀ।
ਸਾਡੀ ਵੀਡੀਓ ਸ਼ੇਅਰ ਕਰੋ।
ਵੀਡੀਓ ਕਰੋ ਸੈਂਡ।
ਸੈਂਡ ਨਹੀਂ, ਸ਼ੇਅਰ।
ਸ਼ੇਅਰ ਕਰੋ।
ਵੀਡੀਓ ਸ਼ੇਅਰ ਕਰੋ।
ਹਾਂਜੀ।
ਪੱਦ ਨਹੀਂ, ਵੱਟ ਕੱਢ ਦੋ।
ਵੱਟ ਕੱਢ ਦੋ।
ਪੱਦ ਕੱਢ ਦੋ ਵੀਡੀਓ ਦੇ।
ਵੱਟ ਕੱਢ ਦੋ।
ਨਹੀਂ, ਪੱਦ ਕੱਢ ਦੋ ਵੀਡੀਓ ਦੇ।
ਪੱਦ।
ਆਹੋ, ਬੋਲ।
ਅੱਛਾ, ਪੱਦ ਕੱਢ ਦੋ।
ਵੀਡੀਓ ਦੇ।
ਵੀਡੀਓ ਦੇ।
ਤਾੜੀਆਂ, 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 ਤਾੜੀਆਂ। ਆ ਕਿੱਥੇ ਆ ਗਏ ਆਪਾਂ ਮਾਮਾ?
ਇਹ ਕਿੱਦਾਂ ਪਾ ਲਏ?
ਇਹ ਹਿਮਾਚਲ ਪ੍ਰਦੇਸ਼ ਚ ਆ ਗਏ ਆਪਾਂ।
ਅੱਛਾ।
ਹਿਮਾਚਲ ਚ ਆ ਗਏ ਆਪਾਂ, ਬੱਲੇ ਬੱਲੇ, ਬੜੀ ਦੂਰ ਆ ਗਏ ਗੁਰੂਆ। ਹੁਣ ਆਪਾਂ ਜਾਣਾ ਵਾ ਇੱਥੋਂ, ਆਪਣਾ ਟੂਰ ਕਿੱਥੋਂ ਦਾ ਵਾ? ਪਿੰਡ ਵਾਂ ਚੱਲੀਏ?
ਹਾਂ।
ਪਿੰਡ ਵਾਂ, ਸਬਾਜਪੁਰ ਲਾਗੇ, ਤਰਨਤਾਰਨ ਜ਼ਿਲ੍ਹਾ।
ਹਾਂ।
ਜਾਣਾ ਉੱਥੇ?
ਉੱਥੇ ਚੱਲ ਜੰਨੇ, ਚੱਲ। ਜਾਣਾ ਵਾ ਕਿਤੇ?
ਗਰਮੀ ਲੱਗਦੀ ਐ। ਹੈਂ?
ਜਾਣਾ ਕਿਤੇ ਤੂੰ?
ਹਾਂਜੀ, ਹਾਂਜੀ, ਆਪਾਂ ਹੁਣ ਚੱਲੀਏ Sukhraj.Aulakh ਦੇ ਘਰੇ, ਬੋਲ।
ਔਲਖ ਦੇ ਘਰੇ ਚੱਲੀਏ?
ਨਾ, ਸਾਰਾ ਬੋਲਣਾ, Sukhraj.Aulakh ਦੇ ਘਰੇ ਜਾਣਾ ਮੈਂ।
ਔਲਖ ਘਰੇ ਜਾਣਾ।
ਇਹ ਨਾ ਮੇਰਾ ਖੇੜੇ ਪੈ ਗਿਆ ਸਬਾਜਪੁਰ।
ਹਾਂ।
ਇਹਦੀ ਵਾਈਫ ਵੀ ਨਾਲ ਹੀ ਇਹਦੇ ਘਰ ਦੇ, ਜੋ ਪੜ੍ਹੀ ਲਿਖੀ ਆ ਵਾਹਵਾ ਮੈਨੂੰ ਲੱਗਦੀ। ਕਿੰਨੀ ਪੜ੍ਹੀ ਤੇਰੇ ਘਰ ਦੀ?
10, 5।
10 ਕੇ 5, 15 ਹੋ ਗਈ, 15 ਹੋ ਗਈਆਂ ਮਾਮਾ।
ਹਾਂ, 15।
ਮੈਂ ਉੱਥੇ ਕਹਿਣ ਡਿਆ ਸੀ, ਇਹ ਨਾ ਮੈਨੂੰ ਮਿਲਿਆ ਸੀ ਤੇ ਅੱਜ ਹੀ ਮਿਲਿਆ ਜਦੋਂ ਵੀਡੀਓ ਪਾਈ ਹੈ ਨਾ।
ਹਾਂ।
ਉਦੋਂ ਮੇਰਾ ਖਿਆਲ 26 ਜਨਵਰੀ ਦੇ ਲਾਗੇ ਬੰਨੇ ਦੀ ਗੱਲ ਆ, ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ
ਉਹ ਤੇ ਆਇਆ ਨਹੀਂ ਆ।
ਜੋੜ ਮੇਲਾ ਚੱਲਦਾ ਸੀ ਨਾ ਜਦੋਂ, ਉਦੋਂ ਤੂੰ ਮਿਲਿਆ ਵਾ, ਲੰਗਰ ਲੱਗਾ ਸੀ ਤੇ, ਹਨਾ, ਲੰਗਰ ਲੱਗਾ, ਵੀਡੀਓ ਤੇਰੀ ਮਿਲੀਅਨਾਂ ਦੇ ਵਿੱਚ ਗਈ ਆ, ਹਨਾ, ਹੋਰ ਵੀ ਲੋਕਾਂ ਨੇ ਪਾਈ ਆ।
ਹਾਂਜੀ, ਠੀਕ ਆ ਤਾਂ।
ਮੇਰੀ ਆਈਡੀ ਤੇ ਚੁੱਕ ਕੇ ਨਾ ਹੋਰ ਲੋਕਾਂ ਨੇ ਪਾਈ ਆ।
ਹਾਂ, ਤੁਹਾਡੀ ਤੇ ਵੀਡੀਓ ਨਹੀਂ ਹੈਗੀ, ਤੁਹਾਡੀ ਆ ਵਿੱਚ ਫੋਟੋ ਨਹੀਂ ਹੈਗੀਆਂ।
ਮੇਰੀ ਫੋਟੋ ਨਹੀਂ ਵਿੱਚ ਹੈਗੀ। ਹਾਂ।
ਹਾਂਜੀ।
ਵੀਡੀਓ ਬੜੀ ਚੱਲੀ ਪਰ, ਹਨਾ। ਹਾਂ। ਚਲੋ, ਇਹ ਮਿਲਿਆ ਹੀ ਅੱਜ ਆ ਤੇ ਧੰਨਵਾਦ ਕਰਨ ਡਿਆ ਸੀ। ਇਹਦੇ ਘਰ ਦੀ ਪੜ੍ਹੀ ਲਿਖੀ ਵਾ ਤੇ ਮੈਨੂੰ ਉਹਨੇ ਕਿੱਥੋਂ ਦੀ ਕਿਹਾ ਵੀ ਭਾਜੀ, ਜਿਹੜੀਆਂ ਲੋਕਾਂ ਨੇ ਤੁਹਾਨੂੰ ਵਧਾਈਆਂ ਦਿੱਤੀਆਂ ਵਾ, ਐਕਸੈਪਟ ਕੀਤੀਆਂ ਕਿ ਨਹੀਂ ਕੀਤੀਆਂ? ਮੈਂ ਕਿਹਾ, ਨਹੀਂ ਨਹੀਂ ਭੈਣ ਜੀ, ਮੈਂ ਕਿਹਾ ਕੀਤੀਆਂ ਵਧਾਈਆਂ ਤੁਹਾਡੀ, ਐਕਸੈਪਟ ਸਾਰੀਆਂ ਕੀਤੀਆਂ ਵਾ। ਤੇ ਇਹ ਫਿਰ ਮੈਨੂੰ ਕਹਿੰਦਾ ਨਾ, ਇਹ ਰਾਜੂ ਵੀਰੇ ਤੁਹਾਡੇ ਘਰੇ ਜਾਣਾ। ਇਹੋ ਗੱਲ ਹੋਈ ਕਿ ਹੋਰ ਹੋਈ ਆ?
ਨਹੀਂ ਨਹੀਂ, ਘਰੇ ਜਾਣਾ ਤੁਹਾਡੇ ਮਾਂ।
ਕੀ ਗੱਲ, ਮੇਰਾ ਘਰ ਨਹੀਂ ਕਦੀ ਵੇਖਿਆ?
ਨਹੀਂ ਨਹੀਂ, ਅੱਜ ਹੀ ਵੇਖ ਆਈਏ।
ਅੱਛਾ, ਘਰ ਵੇਖਣਾ। ਉਹ ਇੱਥੇ ਖੜੇ ਜੇ, ਕੀ ਕਰਦੇ ਜੇ?
ਤੇ
ਸਪਰੇਅ ਕਰਾਉਣ ਡਏ ਜੇ। ਤੇ ਬੋਲਦੇ ਕਿੱਦਾਂ ਓਏ? ਬੋਲਦਾ ਕਿੱਦਾਂ? ਭੈਣ ਚੋਦਾ ਛਿੱਤਰ ਖਾਏਗਾ। ਅੱਛਾ, ਮੇਰੀ ਗੱਲ ਸੁਣੋ। ਉਹ ਸਾਡੀ ਵੀ ਸਪਰੇਅ ਕਰਾ ਦਿਓ ਇਹਨਾਂ ਤੋਂ। ਤੇ ਮੇਰੀ ਗੱਲ ਸੁਣੋ, ਬੰਦਾ ਬਹਾਇਆ ਵਿੱਚ ਦੂਜਾ, ਯਾਦ? ਇਹ ਕੰਮ ਵਾਲੇ ਦੀ ਗੱਲ ਛੱਡ ਤੂੰ, ਦੂਜਾ ਬਹਾਇਆ। ਸੋਨੂ ਸੀਤੋ ਵਾਲੇ ਦਾ ਵੀ ਫੁੱਫੜ। ਸੋਨੂ ਸੀਤੋ ਵਾਲੇ ਦਾ ਫੁੱਫੜ ਆ ਕੇ ਵੇਖ ਉਰੇ ਆ। ਇੱਧਰ ਆ ਕੇ ਵੇਖ ਉਰੇ। ਵੀਡੀਓ ਬਣ ਰਹੀ ਆ। ਆ ਬੇਟਾ ਮੇਰਾ। ਵਧਾਈਆਂ ਦੇ ਤੂੰ ਵੀ।
ਵਧਾਈਆਂ ਹੋਣ ਤੁਹਾਨੂੰ ਵੀਰ ਜੀ।
ਵੀਡੀਓ ਦੀਆਂ ਵਧਾਈਆਂ। ਆ ਮੇਰੀ ਵੀਡੀਓ ਪਾਈ ਤੇਰੇ ਪਾਪਾ ਨੇ।
ਹਾਂ, ਓਏ ਆ ਗਿਆ ਜੀ।
Thank you ਕਰ, thank you.
Thank you.
Thank you.
ਇੰਨਾ ਘਰੇ।
ਚਲ ਆ ਛੇਤੀ ਆ, ਘਰੇ, ਘਰੇ ਚਲੀਏ। ਧੰਨਵਾਦ ਵੀ ਕਰਨਾ ਕਿ ਨਹੀਂ? ਬੰਦਾ ਘਰੇ ਆਉਣ ਡਿਆ ਕੋਈ ਬੰਦਾ ਚਾਹੀਏ ਨਾ ਘਰੇ ਸਾਰੇ। ਬੰਦੇ ਘਰੇ ਸਾਰੇ ਚਾਹੀਦੇ ਤੇਰਾ ਧੰਨਵਾਦ ਕਰਨ ਵਾਸਤੇ ਕਿ ਨਹੀਂ?
ਹਾਂਜੀ। ਆਹ ਬੋਲ ਵੇਲਾ ਕਿਤਨਾ ਤੈਨੂੰ।
ਕੌਣ?
ਉਹ।
ਕੌਣ?
ਉਹ ਮੁੰਡਾ।
ਮੁੰਡਾ ਮੇਰਾ? ਓਏ ਅੱਜ ਕੱਲ੍ਹ ਸਾਲੀ ਮੰਡੀਰ ਤੈਨੂੰ ਪਤਾ ਹੀ ਆ। ਮੁੰਡੇ ਮਾਂਡੇ ਸਾਲੇ ਸ਼ੁਕਰ ਕਰ ਉਹ ਏਦਾਂ ਬੋਲਦਾ ਵਾ, ਲੋਕੀ ਭੈਣ ਚੋ ਗਲ ਨੂੰ ਪੈਂਦੇ ਆ ਤੇ।
ਅਗਲੇ ਕਹਿੰਦੇ ਵੀਰ ਜੀ ਕੌਣ
ਉਹ ਮੁੰਡਾ ਦੋਸਤ ਲਾਗੇ ਖਲੋਤਾ ਸੀ ਨਾ, ਮੇਰੇ ਬੇਟੇ ਦਾ ਦੋਸਤ ਆ ਨਾ ਲਾਗੇ।
ਅੱਛਾ।
ਤੇ ਉਹਨਾਂ ਨੂੰ ਹੁੰਦਾ ਵੀ ਮੈਨੂੰ ਦਬਕਾ ਕਾਹਤੋਂ ਮਾਰਿਆ ਵਾ?
ਹਾਂ, ਉਹ ਤੇ ਗੱਲ ਹਾਂਜੀ।
ਅੱਜ ਕੱਲ੍ਹ। ਹੁਣ ਆਹ ਜਿਹੜਾ ਮੁੰਡਾ ਜਾਣ ਡਿਆ, ਆਹ ਜਿਹੜਾ, ਇਹਨੂੰ ਭੈਣ ਚੋ ਜਿੱਦਾਂ ਮਰਜ਼ੀ ਸਾਲੇ ਨੂੰ ਗਾਲਾਂ ਕੱਢ ਲਾ।
ਅੱਛਾ।
ਹੈਂ? ਇਹ ਮੇਰਾ ਦੋਸਤ ਆ।
ਹਾਂਜੀ।
ਉਹ ਕੰਮ ਅੱਜ ਕੱਲ੍ਹ ਬੱਚਿਆਂ ਨੂੰ ਪਤਾ ਕੀ ਹੁੰਦਾ, ਚਲ ਆਪਾਂ ਚੱਜ ਦੀ ਗੱਲ ਕਰ ਲਈਏ, ਬੱਚੇ ਹੀ ਰਿਸਪੈਕਟ ਮੰਗਦੇ ਆ।
ਹਾਂਜੀ, ਹਾਂਜੀ।
ਉਹਦੇ ਵਿੱਚ ਥੋੜ੍ਹੀ ਕੁ ਗਲਤੀ ਮੇਰੀ ਵੀ ਚਲੋ ਹੈਗੀ ਆ, ਮੈਂ ਮੰਨਦਾ, ਪਰ ਬੱਚੇ ਰਿਸਪੈਕਟ ਮੰਗਦੇ ਆ, ਬੱਚਿਆਂ ਦੀ ਰਿਸਪੈਕਟ ਕਰਾਂਗੇ ਤੇ ਫੇਰ ਹੀ ਸਾਲੇ ਕਰਦੇ ਆ।
ਆਹੋ, ਸਹੀ।
ਅੱਜ ਕੱਲ੍ਹ ਪਹਿਲਾਂ ਪੁਰਾਣਾ ਰਿਵਾਜ ਨਹੀਂ ਹੈਗਾ।
ਨਹੀਂ, ਨਹੀਂ।
ਵੀ ਮੇਰੇ ਡੈਡੀ ਨੇ ਮੈਨੂੰ ਫੜਿਆ, ਆਹ ਸਾਡੀ ਕੋਠੀ ਆ ਗਈ ਨਾ।
ਅੱਛਾ।
ਇੱਥੇ ਤੇ ਚਲੋ ਅਸੀਂ ਪਹਿਲਾਂ ਇੱਕ ਪਿੰਡ ਹੁੰਦੇ ਹਾਂ ਤੇ ਜਦੋਂ ਅਸੀਂ ਬਾਹਰ ਕਦੇ ਲੇਟ ਹੋਏ ਨਾ, ਡੈਡੀ ਮੇਰੇ ਨੇ ਇੱਥੋਂ ਕੁੱਟਦਿਆਂ ਖੜਨਾ।
ਅੱਛਾ।
ਕਮ ਸੇ ਕਮ 10-12 ਕਿੱਲੇ ਬਣ ਜਾਂਦਾ ਪਿੰਡ ਇੱਥੋਂ ਨਾ।
ਅੱਛਾ।
ਡੈਡੀ ਮੇਰੇ ਨੇ ਕੁੱਟਦਿਆਂ ਹੀ ਖੜਨਾ ਫਿਰ ਇੱਥੋਂ ਮੈਨੂੰ।
ਅੱਛਾ।
ਪਿੰਡ ਤੀਕ।
ਅੱਛਾ।
ਤੇ ਘਰੇ ਜਾ ਕੇ ਜਦੋਂ ਮੰਮੀ ਨੇ ਛਡਾਉਣ ਲੱਗਣਾ ਨਾ, ਡੈਡੀ ਨੇ ਹਟ ਜਾਣਾ ਤੇ ਮੰਮੀ ਮੇਰੀ ਨੇ ਫੜਾ ਫੜਾ ਚਪੇੜਾਂ ਮਾਰਨੀਆਂ ਫੇਰ।
ਹਾਂ। ਤੇਰਾ ਭਲਾ ਹੋ ਜੇ।
ਮੰਮੀ ਮੇਰੀ ਨੇ ਕਹਿਣਾ, ਓਦਾਂ ਛਡਾਉਣਾ ਇਹਨੇ ਡੈਡੀ ਤੋਂ।
ਅੱਛਾ।
ਇਹਨੂੰ ਕਹਿਣਾ, "ਮਾਰ ਦੇ ਇਹਨੂੰ, ਮਾਰ ਦੇ ਇਹਨੂੰ, ਅੱਛਾ। ਮਾਰ ਦੇ ਇਹਨੂੰ, ਮਾਰ ਹੀ ਦੇ ਇਹਨੂੰ।"
ਅੱਛਾ। ਅੱਛਾ।
ਏਦਾਂ ਕਰਕੇ ਨਾ, ਡੈਡੀ ਦੀ ਪੀੜ ਘੱਟ ਹੋਣੀ ਤੇ ਮੰਮੀ ਵਾਲੀਆਂ ਚਪੇੜਾਂ ਭੈਣ ਚੋ ਜ਼ਿਆਦੀਆਂ ਦੁਖਣੀਆਂ ਫੇਰ।
ਅੱਛਾ।
ਆਹੋ। ਆ ਲੈ ਜੀ, ਆ ਗਿਆ ਜੀ ਆਪਣਾ Sukhraj.Aulakh ਦਾ ਘਰ।
ਲੱਗੀ ਸਮਝ?
ਆ ਗਿਆ ਜੀ।
ਉਹ ਵੀ ਆ ਗਿਆ ਨਾ। ਇਹ ਹੀ Sukhraj.Aulakh ਦਾ ਘਰ ਹੀ।
ਆ ਗਏ, ਆ ਗਏ ਵੀਰ ਜੀ।
ਇੱਕ ਮਿੰਟ ਵੀਰ ਯਾਰ, ਬੰਦਾ ਪਹਿਲੀ ਵਾਰ ਮਿਲਿਆ ਵਾ ਤੇ ਇਹਨੂੰ ਮਸ਼ਹੂਰ ਕਰ ਦੇਣਾ ਆਪਾਂ। ਕਰਨਾ ਪਰਮੇਸ਼ਰ ਨਹੀਂ ਆ। ਆ ਵੇਖ ਲੈ ਘਰ।